ਕਹਾਣੀ ਮੂੰਹ ਬੋਲੇ ਰਿਸ਼ਤੇ, ਲੇਖਕ ਤਰਸੇਮ ਸਿੰਘ ਭੰਗੂ। ਬਾਪੂ ਤੇਰੇ ਕਰਕੇ ਮੈਂ ਪੈਰਾਂ ਤੇ ਖਲੋ ਗਿਆ। ਫੋਨ ਦੀ ਰਿੰਗਟੋਨ ਨੇ ਸਾਬਕਾ ਸੂਬੇਦਾਰ ਗੁਰਤੇਜ ਸਿੰਘ ਨੂੰ ਸੁਚੇਤ ਕੀਤਾ। ਸਕਰੀਨ ਉੱਤੇ ਵਿਦੇਸ਼ੀ ਨੰਬਰ ਡਿਸਪਲੇ ਹੋ ਰਿਹਾ ਸੀ। ਅਜਿਹੇ ਫੋਨਾਂ ਜ਼ਰੀਏ ਹੁੰਦੇ ਸਾਈਬਰ ਕ੍ਰਾਈਮ ਵੀ ਉਸ ਨੂੰ ਯਾਦ ਆਏ। ਉਸਨੇ ਪੂਰੀ ਤਰ੍ਹਾਂ ਸੁਚੇਤ ਹੋ ਕੇ ਫੋਨ ਉਠਾ ਕੇ ਹੈਲੋ ਆਖੀ। ਦੂਜੇ ਪਾਸੇ ਤੋਂ ਡੈਡੀ ਤਗੜਾ ਦੀ ਜਾਣੀ ਪਛਾਣੀ ਲੱਗਦੀ ਆਵਾਜ਼ ਨੇ ਝੰਜੋੜਿਆ। ਇੰਜ ਹੀ ਫਰਾਡ ਕਰਨ ਵਾਲੇ ਫੋਨ ਕਰਕੇ ਆਖਦੇ ਨੇ, ਪਛਾਣਿਆ? ਪਛਾਣੋ ਖਾਂ ਭਲਾ। ਫਿਰ ਆਖਣਗੇ, ਲੈ ਹੁਣ ਤੁਸੀਂ ਸਾਨੂੰ ਭੁੱਲ ਹੀ ਗਏ। ਉਸ ਦੇ ਬੱਚਿਆਂ ਤੋਂ ਇਲਾਵਾ ਉਸ ਨੂੰ ਡੈਡੀ ਆਖਣ ਵਾਲਾ ਓਪਰਾ ਬੰਦਾ ਇਹ ਕੌਣ ਹੋਇਆ ਭਲਾ? ਗੁਰਤੇਜ ਨੇ ਮਨ ਬਚਨੀ ਕੀਤੀ। ਅਜਿਹੇ ਫੋਨਾਂ ਨਾਲ ਹੋਈਆਂ ਠੱਗੀਆਂ ਨੇ ਉਸ ਨੂੰ ਇੱਕ ਵਾਰ ਫਿਰ ਝੰਜੋੜਿਆ। ਉਸ ਨੂੰ ਯਕਦਮ ਯਾਦ ਆਇਆ ਕਿ ਫੌਜ ਦੀ ਨੌਕਰੀ ਦੌਰਾਨ ਸਿਪਾਹੀ ਹਰਦੀਪ ਸਿੰਘ, ਜਿਸ ਦਾ ਛੋਟਾ ਨਾਮ ਬਿੱਟੂ ਸੀ, ਉਸ ਨੂੰ ਡੈਡੀ ਆਖਿਆ ਕਰਦਾ ਸੀ, ਜਿਸ ਨੂੰ ਉਹ ਮਜ਼ਾਕ ਹੀ ਸਮਝਦਾ ਰਿਹਾ। ਫਿਰ ਵੀ ਸੁਚੇਤ ਰਹਿੰਦੇ ਹੋਏ ਗੁਰਤੇਜ ਨੇ ਕਿਹਾ, ਹੈਲੋ, ਹਰਦੀਪ ਸਿੰਘ ਬੋਲਦਾ? ਹਰਦੀਪ ਨਹੀਂ, ਸਿਰਫ ਬਿੱਟੂ। ਮੈਂ ਸੋਚਿਆ ਵੇਖਦਿਆਂ ਡੈਡੀ ਪਛਾਣਦਾ ਵੀ ਹੈ ਕਿ ਨਹੀਂ। ਮੈਂ ਬੜੇ ਯਤਨਾਂ ਨਾਲ ਤੇਰਾ ਫੋਨ ਲੱਭਿਆ। ਸਾਫ਼ ਹੋ ਗਿਆ ਕਿ ਇਹ ਕੋਈ ਫਰਾਡੀ ਨਹੀਂ। ਪੈਨਸ਼ਨ ਆਉਣ ਤੋਂ ਬਾਅਦ ਫੌਜੀ ਦੋਸਤਾਂ ਨਾਲ ਫੌਜੀ ਦੀ ਸਟੇਸ਼ਨ ਤੱਕ ਦੀ ਯਾਰੀ ਅਨੁਸਾਰ ਇੱਕ ਦੋ ਨੂੰ ਛੱਡ ਕੇ ਬਹੁਤਿਆਂ ਨਾਲੋਂ ਤਕਰੀਬਨ ਰਾਬਤਾ ਟੁੱਟ ਹੀ ਗਿਆ ਸੀ। ਗੱਲਬਾਤ ਕਰਦਿਆਂ ਪਤਾ ਲੱਗਾ ਕਿ ਮੇਰੇ ਪੈਨਸ਼ਨ ਆਉਣ ਤੋਂ ਮਗਰੋਂ ਹਰਦੀਪ ਵੀ ਪੈਨਸ਼ਨ ਲੈਣ ਤੋਂ ਬਾਅਦ ਸੰਘਰਸ਼ ਕਰਦਾ ਪੁਰਤਗਾਲ ਪਹੁੰਚ ਗਿਆ ਸੀ ਤੇ ਹੁਣ ਉਹ ਆਪਣੇ ਪਰਿਵਾਰ ਸਮੇਤ NRI ਹੈ। ਬਿੱਟੂ ਨੇ ਹਫ਼ਤੇ ਵਿੱਚ ਇੱਕ ਵਾਰ ਖੁਦ ਫੋਨ ਕਰਨ ਦਾ ਵਾਅਦਾ ਕਰਕੇ ਫੋਨ ਕੱਟ ਦਿੱਤਾ। ਬਿੱਟੂ ਦਾ ਫੋਨ ਤਕਰੀਬਨ 20-21 ਸਾਲਾਂ ਬਾਅਦ ਆਇਆ ਸੀ। ਗੁਰਤੇਜ ਫੌਜੀ ਜੀਵਨ ਦੇ ਅਤੀਤ ਵਿੱਚ ਗੁਆਚ ਗਿਆ। 1984 ਵਿੱਚ ਦਰਬਾਰ ਸਾਹਿਬ ਉੱਤੇ ਭਾਰਤੀ ਫੌਜ ਵੱਲੋਂ ਹੋਏ ਨੀਲਾ ਤਾਰਾ ਆਪਰੇਸ਼ਨ ਤੋਂ ਬਾਅਦ ਸਿੱਖ ਯੂਨਿਟਾਂ ਵਿੱਚ ਵੱਡੇ ਪੱਧਰ ਤੇ ਹੋਈ ਬਗਾਵਤ ਮਗਰੋਂ ਕੁਝ ਜਵਾਨਾਂ ਦੀ ਬਦਲੀ ਦੂਸਰੀਆਂ ਯੂਨਿਟਾਂ ਵਿੱਚ ਹੋਣ ਕਰਕੇ ਨਵਾਂ-ਨਵਾਂ ਹਵਾਲਦਾਰ ਬਣਿਆ ਗੁਰਤੇਜ ਸਿੰਘ ਵੀ ਇੱਕ ਰਲਵੀਂ ਯੂਨਿਟ ਵਿੱਚ ਬਦਲ ਕੇ ਗਿਆ ਸੀ। ਯੂਨਿਟ ਪ੍ਰਮੋਸ਼ਨ ਹੋਣ ਕਰਕੇ ਘੱਟ ਨੌਕਰੀ ਹੋਣ ਦੇ ਬਾਵਜੂਦ ਉਹ ਨਵੀਂ ਯੂਨਿਟ ਵਿੱਚ ਜਾ ਕੇ ਸਭ ਤੋਂ ਸੀਨੀਅਰ ਹੋ ਗਿਆ। ਗੁਰਤੇਜ ਦੇ ਟਰੇਡ ਵਾਲਿਆਂ ਵੱਲੋਂ ਇਸ ਦਾ ਵਿਰੋਧ ਕਰਦਿਆਂ ਕਿਹਾ ਗਿਆ, ਦੂਸਰੀ ਯੂਨਿਟ ਵਿੱਚੋਂ ਆਏ ਜੂਨੀਅਰ ਬੰਦੇ ਸਾਡੇ ਨਾਲੋਂ ਸੀਨੀਅਰ ਹੋ ਗਏ ਹਨ, ਇਹਨਾਂ ਨੂੰ ਵਾਪਸ ਕੀਤਾ ਜਾਵੇ।
ਯੂਨਿਟ ਕਮਾਂਡਰ ਨੇ ਸਾਫ਼ ਕਹਿ ਦਿੱਤਾ, ਇਹ ਪੋਸਟਿੰਗ ਰਿਕਾਰਡ ਵੱਲੋਂ ਹੋਈ ਹੈ, ਮੈਂ ਕੁਝ ਨਹੀਂ ਕਰ ਸਕਦਾ। ਹਾਂ, ਪ੍ਰਮੋਸ਼ਨ ਦੀ ਸੀਨੀਅਰਟੀ ਅਨੁਸਾਰ ਬਣਦਾ ਹੱਕ ਬਾਹਰੋਂ ਆਉਣ ਵਾਲਿਆਂ ਨੂੰ ਵੀ ਦਿੱਤਾ ਜਾਵੇਗਾ। ਉਸ ਤੋਂ ਬਾਅਦ ਕੋਈ ਨਹੀਂ ਬੋਲਿਆ। ਕਿਸੇ ਵੀ ਸਰਕਾਰੀ ਸੰਸਥਾ ਵਿੱਚ ਪ੍ਰਮੋਸ਼ਨ ਦੀ ਤਾਰੀਖ ਤੋਂ ਹੀ ਸੀਨੀਅਰਟੀ ਮੰਨੀ ਜਾਂਦੀ ਹੈ। ਜ਼ਿਆਦਾ ਸਰਵਿਸ ਕੋਈ ਮਾਅਨੇ ਨਹੀਂ ਰੱਖਦੀ। ਜਲਦੀ ਹੀ ਪ੍ਰਮੋਟ ਹੋ ਕੇ ਗੁਰਤੇਜ BHM ਯਾਨੀ ਬੈਟਰੀ ਹਵਾਲਦਾਰ ਮੇਜਰ ਬਣ ਗਿਆ। 120 ਜਵਾਨ ਉਸ ਦੇ ਥੱਲੇ ਆ ਗਏ। ਬਹੁਤ ਸਾਰੇ ਲੋਕ ਸਰਵਿਸ ਵਿੱਚ ਗੁਰਤੇਜ ਤੋਂ ਸੀਨੀਅਰ ਸਨ। ਆਪਣੇ ਤੋਂ ਜੂਨੀਅਰ ਥੱਲੇ ਨੌਕਰੀ ਕਰਨੀ ਸਭ ਨੂੰ ਚੁੱਭਦੀ ਹੈ, ਪਰ ਗੁਰਤੇਜ ਦੇ ਮਿਲਾਪੜੇ ਸੁਭਾਅ ਤੇ ਬੋਲਬਾਣੀ ਨੇ ਹਰੇਕ ਦਾ ਦਿਲ ਜਿੱਤ ਲਿਆ ਸੀ। ਕੁਝ ਦਿਨਾਂ ਬਾਅਦ ਸਿਖਲਾਈ ਸੈਂਟਰ ਨਾਸਿਕ ਤੋਂ ਦੋ ਸਿੱਖ ਰੰਗਰੂਟ ਸੁਖਦੇਵ ਸਿੰਘ ਤੇ ਹਰਦੀਪ ਸਿੰਘ ਯੂਨਿਟ ਵਿੱਚ ਆ ਗਏ। ਸੁਖਦੇਵ ਸਿੰਘ ਤਾਂ ਬੜਾ ਸ਼ਰਮਾਕਲ ਜਿਹਾ ਸੀ। ਇਸ ਦੇ ਉਲਟ ਹਰ ਵੇਲੇ ਹਸੂ ਹਸੂ ਕਰਦੇ ਹਰਦੀਪ ਦਾ ਚਿਹਰਾ ਹੀ ਉਸ ਦੇ ਬੇਹੱਦ ਸ਼ਰਾਰਤੀ ਹੋਣ ਦੀ ਨਿਸ਼ਾਨਦੇਹੀ ਕਰਦਾ ਸੀ। ਰੈਜੀਮੈਂਟ ਹੈੱਡਕੁਆਰਟਰ ਤੋਂ ਦੋਵੇਂ ਮੁੰਡੇ ਗੁਰਤੇਜ ਦੀ ਬੈਟਰੀ ਵਿੱਚ ਆ ਗਏ। ਉਸ ਨੇ ਉਹਨਾਂ ਤੋਂ ਸਿਖਲਾਈ ਦੌਰਾਨ ਉਹਨਾਂ ਦੇ ਤਜਰਬੇ ਤੇ ਘਰ ਪਰਿਵਾਰ ਬਾਰੇ ਪੁੱਛਣ ਲਈ ਹਰਦੀਪ ਸਿੰਘ ਨੂੰ ਕਿਹਾ, ਪੁੱਤਰਾ, ਪਹਿਲਾਂ ਤੂੰ ਦੱਸ। ਡੈਡੀ ਜੀ, ਕੋਈ ਖਾਸ ਨਹੀਂ, ਸਿਖਲਾਈ ਦੇ 52 ਹਫ਼ਤੇ ਪਤਾ ਹੀ ਨਹੀਂ ਲੱਗਾ ਕਦੋਂ ਬੀਤ ਗਏ। ਗੁਰਤੇਜ ਨੇ ਹੱਸਦਿਆਂ ਕਿਹਾ, ਓਏ ਕੰਜਰਾ, ਮੈਂ ਤੇਰਾ ਡੈਡੀ ਕਿਵੇਂ ਹੋਇਆ ਭਲਾ? ਜਿਵੇਂ ਹੁਣੇ ਤੁਸੀਂ ਮੈਨੂੰ ਪੁੱਤਰ ਕਿਹਾ ਤੇ ਆਪਣੇ ਆਪ ਹੀ ਡੈਡੀ ਬਣ ਗਏ ਨਾ। ਹਰਦੀਪ ਦੀ ਹਾਜ਼ਰ ਜਵਾਬੀ ਕਮਾਲ ਦੀ ਸੀ। ਸੁਖਦੇਵ ਨੇ ਦੱਸਿਆ, ਸਰ ਬਾਕੀ ਤਾਂ ਠੀਕ ਠਾਕ ਹੀ ਰਿਹਾ, ਪਰ ਸਿਖਲਾਈ ਦੌਰਾਨ ਬਿੱਟੂ ਦੀਆਂ ਸ਼ਰਾਰਤਾਂ ਦੀ ਵਜ੍ਹਾ ਨਾਲ ਸਾਨੂੰ ਸਜ਼ਾ ਬਹੁਤ ਮਿਲਦੀ ਸੀ। ਲੱਗਦਾ ਅੱਜ ਵੀ ਇਹੋ ਹੀ ਡੱਡੂ ਛੜੱਪਾ ਲਵਾਊ। ਉਹ ਹਰਦੀਪ ਸਿੰਘ ਵੱਲ ਝਾਕਦਾ ਮੁਸਕਰਾਇਆ। ਅੱਛਾ, ਹਰਦੀਪ ਸਿੰਘ ਦਾ ਛੋਟਾ ਨਾਂ ਬਿੱਟੂ ਆ, ਫਿਰ ਅੱਜ ਤੋਂ ਪੁੱਤਰਾ ਤੈਨੂੰ ਬਿੱਟੂ ਹੀ ਬੁਲਾਇਆ ਕਰਾਂਗਾ। ਗੁਰਤੇਜ ਨੇ ਦੱਸਿਆ ਕਿ ਇੱਥੇ ਗਲਤੀ ਕਰਨ ਵਾਲੇ ਨੂੰ ਹੀ ਸਜ਼ਾ ਮਿਲਦੀ ਹੈ, ਸੈਂਟਰ ਦੀ ਗੱਲ ਹੋਰ ਆ। ਸਿਖਲਾਈ ਪ੍ਰਾਪਤ ਕਰਨ ਤੋਂ ਬਾਅਦ ਯੂਨਿਟਾਂ ਵਿੱਚ ਆਏ ਨਵੇਂ ਰੰਗਰੂਟਾਂ ਤੋਂ ਜ਼ਿਆਦਾਤਰ ਫਟੀਕ ਜਾਂ ਸੰਤਰੀ ਦੀ ਡਿਊਟੀ ਹੀ ਕਰਵਾਈ ਜਾਂਦੀ ਹੈ। ਟ੍ਰੇਡ ਦਾ ਕੰਮ ਉਹ 2 ਸਾਲ ਬਾਅਦ ਹੀ ਸਿੱਖਦੇ ਹਨ। ਪਹਿਲੇ ਦਿਨ ਤੋਂ ਹੀ ਗੁਰਤੇਜ ਸਿੰਘ ਹਰਦੀਪ ਸਿੰਘ ਨੂੰ ਬਿੱਟੂ ਜਾਂ ਪੁੱਤਰਾ ਆਖ ਕੇ ਬੁਲਾਉਂਦਾ ਰਿਹਾ। ਬਿੱਟੂ ਤੇ ਸੁਖਦੇਵ ਸਿੰਘ ਵਿੱਚ ਚੰਗੀ ਗੱਲ ਇਹ ਸੀ ਕਿ ਉਹਨਾਂ ਨੂੰ ਜੋ ਵੀ ਕੰਮ ਮਿਲਦਾ ਇਮਾਨਦਾਰੀ ਅਤੇ ਤਨਦੇਹੀ ਨਾਲ ਕਰਦੇ। ਡਿਊਟੀ ਵੀ ਪੂਰੀ ਮੁਸ਼ਤੈਦੀ ਨਾਲ ਦਿੰਦੇ। ਸੁਖਦੇਵ ਤਾਂ ਕੋਈ ਸੰਗਾਊ ਸੀ, ਪਰ ਹਰਦੀਪ ਕੰਪਨੀ ਦੇ ਸਾਹਮਣੇ ਵੀ ਗੁਰਤੇਜ ਨੂੰ ਡੈਡੀ ਕਹਿਣੋਂ ਕਦੇ ਨਾ ਝੱਕਦਾ। ਬੇਸ਼ੱਕ ਇਹ ਫੌਜੀ ਅਨੁਸ਼ਾਸਨ ਦੇ ਉਲਟ ਸੀ, ਪਰ ਪਤਾ ਨਹੀਂ ਕਿਉਂ ਗੁਰਤੇਜ ਉਸ ਨੂੰ ਕਦੇ ਵੀ ਕੁਝ ਨਾ ਕਹਿ ਸਕਿਆ। ਇੱਕ ਵਾਰ ਬਿੱਟੂ ਗੋਲਾ ਬਰੂਦ ਭੰਡਾਰ ਇਲਾਕੇ ਵਿੱਚ 24 ਘੰਟੇ ਰਾਤ ਦਿਨ ਦੀ ਡਿਊਟੀ ਤੇ ਤਾਇਨਾਤ ਸੀ। ਹੋਇਆ ਇੰਜ ਕਿ ਬਿੱਟੂ ਨੇ ਰਾਤ ਨੂੰ ਦੂਸਰੀ ਡਿਊਟੀ 10 ਤੋਂ 12 2 ਘੰਟੇ ਦੇਣ ਤੋਂ ਬਾਅਦ ਤੀਸਰੇ ਸੰਤਰੀ ਨੂੰ ਉਠਾਇਆ, ਜੋ ਕਾਫੀ ਸੀਨੀਅਰ ਸੀ। ਉਸਨੇ ਉੱਠ ਕੇ ਬੋਲਦਿਆਂ ਕਿਹਾ, ਉਹ ਪੈ ਜਾ ਹੁਣ ਤੂੰ, ਬਿੱਟੂ ਕੰਬਲ ਵਿੱਚ ਵੜ ਗਿਆ। ਉਹ ਤਾਂ ਲੰਮਾ ਪੈਂਦਾ ਹੀ ਸੌਂ ਗਿਆ, ਪਰ ਪੁਰਾਣੇ ਸੰਤਰੀ ਨੇ ਕੰਧ ਨਾਲ ਢੋਅ ਲਾ ਲਈ। ਉਹ ਗੂੜ੍ਹੀ ਨੀਂਦ ਚੋਂ ਸੁੱਤਾ ਉੱਠਿਆ ਸੀ। ਉਸ ਦੀ ਬੈਠੇ ਬੈਠੇ ਦੀ ਦੁਬਾਰਾ ਅੱਖ ਲੱਗ ਗਈ। ਉਸ ਨੇ ਅਗਲੇ ਸੰਤਰੀ ਨੂੰ ਜਗਾਇਆ ਹੀ ਨਹੀਂ। ਚੈੱਕ ਕਰਨ ਆਏ ਡਿਊਟੀ ਅਫਸਰ ਨੇ ਪੂਰੀ ਗਾਰਦ ਸੁੱਤੀ ਹੋਈ ਫੜ ਲਈ। ਉਸ ਨੇ ਸਾਰੇ ਬਾਹਰ ਕੱਢ ਲਏ। ਕੌਣ ਆ ਗਾਰਦ ਕਮਾਂਡਰ? ਡਿਊਟੀ ਅਫਸਰ ਨੇ ਟਾਰਚ ਮਾਰਦਿਆਂ ਪੁੱਛਿਆ। ਨਾਇਕ ਦੇਵੀ ਲਾਲ ਸਰ। ਨਾਲ ਹੀ ਉਹ ਸਾਵਧਾਨ ਹੋ ਗਿਆ। ਦੇਵੀ ਲਾਲ, ਤੇਰੀ ਸਾਰੀ ਗਾਰਦ ਸੁੱਤੀ ਪਈ ਸੀ, ਦੁਸ਼ਮਣ ਕੁਝ ਵੀ ਕਰ ਸਕਦਾ ਸੀ। ਕਿਹੜੇ ਸੰਤਰੀ ਦੀ ਡਿਊਟੀ ਸੀ ਇਸ ਵਕਤ? ਵਕਤ ਦੇ ਹਿਸਾਬ ਨਾਲ ਤਾਂ ਸਰ ਪਹਿਲੇ ਸੰਤਰੀ ਯਾਨੀ ਕਿ 2 ਤੋਂ 4 ਵਾਲੇ ਦੀ ਹੈ, ਦੇਵੀ ਲਾਲ ਨੇ ਘੜੀ ਵੇਖ ਕੇ ਕਿਹਾ। ਜਦੋਂ ਉਸ ਜਵਾਨ ਨੂੰ ਪੁੱਛਿਆ ਤਾਂ ਉਹ ਬੋਲਿਆ, ਸਰ ਮੈਨੂੰ ਤਾਂ 12 ਤੋਂ 2 ਵਾਲੇ ਨੇ ਜਗਾਇਆ ਹੀ ਨਹੀਂ। ਸਰ ਮੈਂ ਪੂਰੇ 12 ਵਜੇ ਇਸ ਨੂੰ ਜਗਾਇਆ ਸੀ। ਬਿੱਟੂ ਨੇ ਉਸੇ ਵੇਲੇ ਪੁਰਾਣੇ ਸਿਪਾਹੀ ਨੂੰ ਜਗਾਉਣ ਦੀ ਆਪਣੀ ਸਫਾਈ ਦੇ ਦਿੱਤੀ, ਪਰ ਉਸ ਨੂੰ ਸੁੱਤੇ ਰਹੇ ਪੁਰਾਣੇ ਸਿਪਾਹੀ ਉੱਤੇ ਅੰਤਾਂ ਦਾ ਗੁੱਸਾ ਆ ਰਿਹਾ ਸੀ, ਜਿਸ ਨੇ ਅਗਲਾ ਸੰਤਰੀ ਜਗਾਇਆ ਹੀ ਨਹੀਂ ਸੀ। ਉਸ ਸਮੇਂ ਸਾਹਿਬ ਦੇ ਹੁੰਦਿਆਂ ਬਿੱਟੂ ਨੇ ਚੁੱਪ ਰਹਿਣਾ ਹੀ ਮੁਨਾਸਬ ਸਮਝਿਆ। ਫੌਜੀ ਕਾਨੂੰਨਾਂ ਅਨੁਸਾਰ ਡਿਊਟੀ ਤੇ ਸੁੱਤੇ ਫੜੇ ਜਾਣ ਵਾਲੇ, ਜੰਗ ਦੇ ਮੈਦਾਨ ਵਿੱਚੋਂ ਭਗੌੜੇ, ਆਪਸ ਵਿੱਚ ਲੜਨ ਵਾਲੇ, ਜਾਤੀ ਭੇਦਭਾਵ ਕਰਨ ਵਾਲੇ, ਛੁੱਟੀ ਤੋਂ ਗੈਰ ਹਾਜ਼ਰ, ਖੁਫੀਆ ਜਾਣਕਾਰੀ ਦੇਣ ਵਾਲੇ ਆਦਿ ਨੂੰ ਗੋਲੀ ਦਾ ਹੁਕਮ ਜਾਂ ਕੋਰਟ ਮਾਰਸ਼ਲ ਹੁੰਦਾ ਹੈ। ਬਹੁਤੇ ਆਰਮੀ ਆਰਡਰਾਂ ਵਿੱਚ ਜ਼ਿਆਦਾਤਰ ਗੋਲੀ ਦਾ ਹੁਕਮ ਹੀ ਪੜ੍ਹਾਇਆ ਜਾਂਦਾ ਹੈ, ਪਰ ਥੋੜ੍ਹੀ ਸਜ਼ਾ ਦੇ ਕੇ ਨਰਮੀ ਵਰਤੀ ਜਾਂਦੀ ਹੈ। ਡਿਊਟੀ ਅਫਸਰ ਨਰਮ ਸੀ। ਉਸਨੇ ਕਿਹਾ, ਜੇ ਮੈਂ ਤੁਹਾਡੀ ਗਾਰਦ ਦੀ ਰਿਪੋਰਟ ਕਰ ਦਿੱਤੀ ਤਾਂ ਤੁਹਾਡਾ ਕੋਰਟ ਮਾਰਸ਼ਲ ਪੱਕਾ ਹੈ। ਹੁਣ ਤੁਹਾਡੀ ਸਜ਼ਾ ਇਹੀ ਹੈ ਕਿ ਗਾਰਦ ਬਦਲੀ ਹੋਣ ਤੱਕ ਤੁਸੀਂ ਸਾਰੇ ਇਕੱਠੇ ਪਹਿਰਾ ਦਿਓਗੇ। ਮੈਂ ਦੁਬਾਰਾ ਕਦੇ ਵੀ ਚੈੱਕ ਕਰ ਸਕਦਾ, ਕਹਿ ਕੇ ਡਿਊਟੀ ਅਫਸਰ ਚਲਾ ਗਿਆ। ਸਾਹਿਬ ਦੇ ਜਾਣ ਮਗਰੋਂ ਬਿੱਟੂ ਨਵਾਂ ਹੋਣ ਕਰਕੇ ਸੌਣ ਵਾਲੇ ਸੰਤਰੀ ਨੇ ਆਪ ਸੱਚਾ ਹੋਣ ਦੇ ਮਾਰੇ ਗਾਰਦ ਕਮਾਂਡਰ ਨੂੰ ਕਹਿ ਦਿੱਤਾ, ਆਹ ਸਾਲੇ ਰੰਗਰੂਟ ਨੇ ਮੈਨੂੰ ਜਗਾਇਆ ਹੀ ਨਹੀਂ, ਸਾਰੀ ਗਾਰਦ ਦੀ ਬੇਇੱਜ਼ਤੀ ਕਰਵਾ ਦਿੱਤੀ। ਇੰਨਾ ਆਖਣ ਦੀ ਦੇਰ ਸੀ ਕਿ ਬਿੱਟੂ ਨੇ ਉਸ ਨੂੰ ਢਾਹ ਹੀ ਲਿਆ। ਦੂਸਰੇ ਤਿੰਨਾਂ ਵੱਲੋਂ ਛਡਾਉਣ ਦੇ ਬਾਵਜੂਦ ਸੰਤਰੀ ਵਾਲੇ ਡੰਡੇ ਨਾਲ ਉਸ ਨੂੰ ਝੰਬ ਸੁੱਟਿਆ। ਜਦੋਂ ਸਾਰੀ ਗੱਲ ਗਾਰਦ ਕਮਾਂਡਰ ਨੇ ਅਗਲੇ ਦਿਨ ਗੁਰਤੇਜ ਨੂੰ ਦੱਸੀ ਤਾਂ ਉਸਨੇ ਬਿੱਟੂ ਨੂੰ ਬੁਲਾ ਕੇ ਪੂਰੀ ਗੱਲ ਦੱਸਣ ਲਈ ਕਿਹਾ, ਡੈਡੀ ਉਹਦੀ ਕਿਸਮਤ ਚੰਗੀ ਸੀ, ਬਚ ਗਿਆ, ਮੈਂ ਤਾਂ ਸਾਲੇ ਨੂੰ ਮਾਰ ਹੀ ਦੇਣਾ ਸੀ। ਸਾਲਾ ਆਪ ਉੱਠਿਆ ਨਹੀਂ, ਗਲਤੀ ਮੇਰੀ ਕੱਢ ਦਿੱਤੀ। ਬਿੱਟੂ ਦਾ ਭਖਦਾ ਚਿਹਰਾ ਹੀ ਦੱਸ ਰਿਹਾ ਸੀ ਕਿ ਉਹ ਸੱਚਾ ਹੈ। ਉਸ ਬੈਟਰੀ ਦਾ ਸੀਨੀਅਰ ਸੂਬੇਦਾਰ ਕੇਹਰ ਸਿੰਘ ਬੜਾ ਕਾਨੂੰਨੀ ਸੀ, ਉਸ ਤੋਂ ਹਰੇਕ ਹੀ ਡਰਦਾ ਸੀ। ਡਿਊਟੀ ਦੌਰਾਨ ਬਿੱਟੂ ਦੀ ਲੜਾਈ ਵਾਲੀ ਗੱਲ ਵੀ ਉਹਦੇ ਤੱਕ ਪਹੁੰਚ ਗਈ। ਉਹ ਸੋਚਦਾ ਸੀ ਕਿ ਰੰਗਰੂਟ ਦਾ ਦਿਲ ਐਨਾ ਨਹੀਂ ਵਧਣਾ ਚਾਹੀਦਾ। ਉਸਨੇ ਬਿੱਟੂ ਨੂੰ ਪੱਕਾ ਹੁਕਮ ਜਾਰੀ ਕਰ ਦਿੱਤਾ, ਮੇਰੀ ਨਜ਼ਰ ਪੈਂਦਿਆਂ ਤੂੰ ਫਰੰਟ ਰੂਲ ਲਾਉਣੇ ਸ਼ੁਰੂ ਕਰ ਦੇਣੇ ਨੇ, ਤੇਰੇ ਕੰਮ ਦੀ ਲੋੜ ਨਹੀਂ।
ਬਿੱਟੂ ਨੇ ਤਾਂ ਨਾਜਾਇਜ਼ ਆਰਡਰ ਮੰਨ ਲਿਆ, ਪਰ ਗੁਰਤੇਜ ਨੂੰ ਚੰਗਾ ਨਹੀਂ ਲੱਗਾ। ਬਿੱਟੂ ਵਿੱਚ ਇਹੀ ਸਿਫਤ ਸੀ ਕਿ ਉਹ ਡਿਊਟੀ ਸਹੀ ਕਰਦਾ ਸੀ, ਪਰ ਗਲਤ ਕਿਹਾ ਬਰਦਾਸ਼ਤ ਨਹੀਂ ਸੀ ਕਰਦਾ। ਇੱਕ ਦਿਨ ਬਿੱਟੂ ਗੁਰਤੇਜ ਦੇ ਕਮਰੇ ਵਿੱਚ ਆ ਕੇ ਬੋਲਿਆ, ਡੈਡੀ, ਮੈਂ ਤੁਹਾਨੂੰ ਐਵੇਂ ਨਹੀਂ ਡੈਡੀ ਆਖਦਾ, ਤੁਹਾਡੀ ਸ਼ਕਲ ਮੇਰੇ ਪਿਓ ਨਾਲ ਮਿਲਦੀ ਹੈ। ਜਿਸ ਦਿਨ ਮੇਰੇ ਕਰਕੇ ਤੁਹਾਡੇ ਤੇ ਕੋਈ ਉਂਗਲ ਚੁੱਕੇ ਤਾਂ ਬੇਸ਼ੱਕ ਚਮੜੀ ਉਧੇੜ ਦਿਓ, ਸੀ ਨਹੀਂ ਕਰਦਾ। ਜੇਲ੍ਹ ਸਾਹਿਬ ਨੂੰ ਕਹੋ ਕਿ ਆਪਣਾ ਤਾਨਾਸ਼ਾਹੀ ਹੁਕਮ ਬਦਲ ਲਵੇ, ਨਹੀਂ ਤਾਂ ਸੀਓ ਸਾਹਿਬ ਹੀ ਹੈ ਨੇ। ਗੁਰਤੇਜ ਵੀ ਸਮਝਦਾ ਸੀ ਕਿ ਸੀਨੀਅਰ ਸੂਬੇਦਾਰ ਦਾ ਹੁਕਮ ਗਲਤ ਹੈ। ਉਸਨੇ ਸਾਹਿਬ ਨੂੰ ਬੇਨਤੀ ਕਰਦਿਆਂ ਕਿਹਾ, ਸਰ, ਇਹ ਮੁੰਡਾ ਮਾੜਾ ਨਹੀਂ, ਕਿਸੇ ਵੀ ਦਿੱਤੇ ਕੰਮ ਨੂੰ ਪੂਰੀ ਜ਼ਿੰਮੇਵਾਰੀ ਨਾਲ ਨਿਭਾਉਂਦਾ ਹੈ। ਜਦੋਂ ਸਾਹਿਬ ਨੇ ਬਿੱਟੂ ਨੂੰ ਪਰਖ ਲਿਆ ਤਾਂ ਉਹ ਵੀ ਨਰਮ ਹੋ ਗਿਆ। ਗਨਰਾਂ ਵਿੱਚ ਮਾਹਰ ਲੇਹਰ ਸਾਰੇ ਨਹੀਂ ਹੁੰਦੇ। ਹੌਲਦਾਰ ਸਮੇਤ 6 ਜਵਾਨਾਂ ਦੀ ਟੀਮ ਵਿੱਚ ਇੱਕ ਦੋ ਹੀ ਹੁੰਦੇ ਹਨ ਜੋ ਬਤੌਰ ਲੇਅਰ ਫਾਇਰ ਕਰਨ ਵਾਲੀ ਸੀਟ ਉੱਤੇ ਬੈਠਦੇ ਨੇ। ਤੋਪ ਦਾ ਗੋਲਾ ਟਾਰਗੇਟ ਤੇ ਬਿਲਕੁਲ ਸਹੀ ਹਿੱਟ ਕਰਨਾ ਲੇਅਰ ਦੇ ਹੱਥ ਹੁੰਦਾ ਹੈ। ਪਹਿਲਾ ਗੋਲਾ ਹਿੱਟ ਕਰਨ ਵਾਲੇ ਨੂੰ ਕਮਾਂਡੈਂਟ ਵੱਲੋਂ ਬਹੁਤ ਸਤਿਕਾਰ ਦਿੱਤਾ ਜਾਂਦਾ ਹੈ। 10ਵੀਂ ਪਾਸ ਬਿੱਟੂ ਜਲਦੀ ਹੀ ਮਾਹਰ ਲੇਅਰ ਬਣ ਗਿਆ ਸੀ। ਗੁਰਤੇਜ ਸਿੰਘ ਉਸ ਵੇਲੇ ਫੈਮਿਲੀ ਸਮੇਤ ਫੌਜੀ ਕੁਆਟਰਾਂ ਵਿੱਚ ਰਹਿੰਦਾ ਸੀ। ਬਿੱਟੂ ਵੀ ਵਿਆਹ ਕਰਵਾ ਕੇ ਪਤਨੀ ਨੂੰ ਨਾਲ ਲੈ ਆਇਆ। ਉਹ ਤਾਂ ਉਸ ਨੂੰ ਹਮੇਸ਼ਾ ਡੈਡੀ ਆਖਦਾ ਹੀ ਸੀ। ਐਤਵਾਰ ਗੁਰਦੁਆਰਾ ਸਾਹਿਬ ਪ੍ਰੋਗਰਾਮ ਵਿੱਚ ਫੈਮਿਲੀ ਸਮੇਤ ਆਇਆ ਗੁਰਤੇਜ ਅਤੇ ਉਸ ਦੀ ਪਤਨੀ ਨੂੰ ਮਿਲਦਾ ਬੋਲਿਆ, ਕਮਲਜੀਤ, ਇਹ ਵੀ ਮੇਰੇ ਮੰਮੀ ਡੈਡੀ ਨੇ, ਇਹ ਕਦੇ ਨਾ ਭੁੱਲੀਂ। ਗੁਰਤੇਜ ਉਸ ਦੀ ਪਤਨੀ ਨੂੰ ਪਿਆਰ ਨਾ ਦਿੰਦਾ ਇਹ ਹੋ ਹੀ ਨਹੀਂ ਸੀ ਸਕਦਾ। ਕੁਝ ਸਮੇਂ ਮਗਰੋਂ ਗੁਰਤੇਜ ਸਿੰਘ ਆਪਣੇ ਨੰਬਰ ਤੇ JCO ਯਾਨੀ ਜੂਨੀਅਰ ਕਮਿਸ਼ਨ ਅਫਸਰ ਬਣ ਗਿਆ। JCO ਬਣਨ ਕਰਕੇ ਉਹ ਆਪਣੇ ਟ੍ਰੇਡ ਅਤੇ ਰੈਜੀਮੈਂਟਲ ਡਿਊਟੀ ਤੱਕ ਸੀਮਤ ਹੋ ਗਿਆ। ਜਦੋਂ ਕਦੇ ਉਹ ਡਿਊਟੀ ਅਫਸਰ ਲੱਗਦਾ ਤਾਂ ਗਾਰਦਾਂ ਤੁਰਨ ਵੇਲੇ ਬਿੱਟੂ ਆਖਦਾ, ਡੈਡੀ ਦੇ ਡਿਊਟੀ ਅਫਸਰ ਹੁੰਦਿਆਂ ਵੀ ਨਹੀਂ ਸੌਣਾ ਤਾਂ ਫਿਰ ਕਦੋਂ ਸੌਣਾ? ਪਰ ਇਹੋ ਜਿਹੀ ਕੁਤਾਹੀ ਉਸਨੇ ਕਦੇ ਵੀ ਨਾ ਕੀਤੀ ਜਿਸ ਕਰਕੇ ਉਸ ਦੀ ਵਜ੍ਹਾ ਨਾਲ ਬੇਇੱਜ਼ਤੀ ਹੋਵੇ। ਬਿੱਟੂ ਵੱਲੋਂ ਗੁਰਤੇਜ ਨੂੰ ਡੈਡੀ ਕਹਿਣ ਦਾ ਸਿਲਸਿਲਾ ਗੁਰਤੇਜ ਦੇ ਪੈਨਸ਼ਨ ਆਉਣ ਤੱਕ ਚੱਲਦਾ ਰਿਹਾ। ਉਸ ਦੀ ਪੈਨਸ਼ਨ ਜਾਣ ਦੀ ਤਰੀਕ ਆਈ ਹੋਈ ਸੀ। ਯੂਨਿਟ ਜੰਮੂ ਕਸ਼ਮੀਰ ਦੇ ਨੌਸ਼ਹਿਰਾ ਸੈਕਟਰ ਵਿੱਚ ਸੀ। ਭਾਵੇਂ ਪੈਨਸ਼ਨ ਆਉਣ ਵਾਲੇ ਨੂੰ ਇੱਕ ਮਹੀਨਾ ਪਹਿਲਾਂ ਫ੍ਰੀ ਕਰ ਦਿੱਤਾ ਜਾਂਦਾ ਸੀ, ਪਰ JCO ਘੱਟ ਹੋਣ ਕਾਰਨ ਗੁਰਤੇਜ ਸਿੰਘ ਨੂੰ ਬਾਰਡਰ ਦੇ ਨੇੜੇ ਗੋਲਾ ਭੰਡਾਰ ਤੇ ਗਾਰਡ ਦੇ ਇੰਚਾਰਜ ਵਜੋਂ ਭੇਜ ਦਿੱਤਾ। ਇੱਥੇ ਉਸ ਸਮੇਤ ਵੱਖ-ਵੱਖ ਰੈਂਕਾਂ ਦੇ ਕੋਈ 20 ਕੁ ਜਵਾਨ, ਇੱਕ ਗੱਡੀ ਤੇ ਡਰਾਈਵਰ ਤਾਇਨਾਤ ਸਨ। ਬਿੱਟੂ ਵੀ ਇੱਥੇ ਡਿਊਟੀ ਤੇ ਸੀ। ਇੱਥੇ ਡਿਊਟੀ ਹਥਿਆਰਾਂ ਨਾਲ ਸੀ। ਇੱਥੇ ਆਇਆਂ ਹਮੇਸ਼ਾ ਵਾਂਗ ਬਿੱਟੂ ਖੁਸ਼ ਹੁੰਦਾ ਹੋਇਆ ਬੋਲਿਆ, ਮੇਰਾ ਡੈਡੀ ਕਮਾਂਡਰ ਆ, ਹੁਣ ਨਹੀਂ ਆਪਾਂ ਡਿਊਟੀ ਦਿੰਦੇ। ਆ ਪੁੱਤ, ਹੁਣ ਸਗੋਂ ਦੋਹਰੀ ਡਿਊਟੀ ਕਰਨੀ ਪਊ, ਸੰਤਰੀ ਪਹਿਰਾ ਵੀ ਤੇ ਡੈਡੀ ਦੀ ਸੇਵਾਦਾਰੀ ਵੀ। ਗੁਰਤੇਜ ਨੇ ਵੀ ਹੱਸਦਿਆਂ ਕਿਹਾ, ਕਿਉਂਕਿ ਫੌਜ ਵਿੱਚ JCO ਨੂੰ ਇੱਕ ਸਹਿਕ ਮਿਲਦਾ ਹੈ। ਪਹਿਲੇ JCO ਨੇ ਡਿਊਟੀ ਅਤੇ ਹਥਿਆਰਾਂ ਸੰਬੰਧੀ ਦੱਸਦਿਆਂ ਕਿਹਾ, ਸਾਹਿਬ ਤੁਸੀਂ ਤਾਂ ਪਹਿਲੀ ਤਰੀਕ ਨੂੰ ਪੈਨਸ਼ਨ ਵਾਸਤੇ ਰਿਕਾਰਡ ਵਿੱਚ ਜਾਣਾ ਸੀ, ਤੁਹਾਨੂੰ ਕਿਵੇਂ ਭੇਜ ਦਿੱਤਾ? ਸਾਹਿਬ, ਫੌਜੀ ਬੰਦਾ ਘਰ ਪਹੁੰਚਣ ਤੱਕ ਹੁਕਮ ਦਾ ਪਾਬੰਦ ਹੁੰਦਾ ਹੈ। ਗੁਰਤੇਜ ਸਿੰਘ ਨੇ ਸੰਖੇਪ ਜਵਾਬ ਦਿੰਦਿਆਂ ਕਿਹਾ। ਗੁਰਤੇਜ ਨੂੰ ਇੱਥੇ ਆਏ ਨੂੰ 4 ਕੁ ਦਿਨ ਹੀ ਹੋਏ ਸਨ ਕਿ ਬਿੱਟੂ ਇੱਕ ਜਵਾਨ ਨਾਲ ਕਿਸੇ ਚੁੱਭਵੀਂ ਗੱਲ ਤੋਂ ਲੜ ਪਿਆ। ਸੀਨੀਅਰ ਗਾਰਡ ਕਮਾਂਡਰ ਹੌਲਦਾਰ ਕਸ਼ਮੀਰ ਸਿੰਘ ਨੇ ਦੋ ਜਵਾਨਾਂ ਦੇ ਲੜਨ ਦੀ ਸੂਚਨਾ ਤੁਰੰਤ ਗੁਰਤੇਜ ਨੂੰ ਦੇ ਦਿੱਤੀ। ਜਦੋਂ ਉਹ ਗਿਆ ਤਾਂ ਉਹ ਹਾਲੇ ਵੀ ਗੁੱਥਮ ਗੁੱਥਾ ਸਨ।
ਉਸ ਦੇ ਗਏ ਤੋਂ ਉਹ ਸਾਹੋ ਸਾਹੀ ਹੋਏ ਇੱਕ ਦੂਜੇ ਨੂੰ ਛੱਡ ਕੇ ਖਲੋ ਗਏ। ਗੁਰਤੇਜ ਨੇ ਮਹਿਸੂਸ ਕੀਤਾ ਕਿ ਗੁੱਸੇ ਵਿੱਚ ਕੁਝ ਵੀ ਵਾਪਰ ਸਕਦਾ ਸੀ। ਉਸਨੇ ਬੜੇ ਠਰਮੇ ਨਾਲ ਡਿਊਟੀਆਂ ਤੇ ਖੜੋਤੇ ਜਵਾਨ ਛੱਡ ਕੇ ਬਾਕੀ ਸਾਰੇ ਜਵਾਨਾਂ ਨੂੰ ਵਰਦੀਆਂ ਪਾ ਕੇ ਬਾਹਰ ਆਉਣ ਲਈ ਕਿਹਾ। ਸੀਨੀਅਰ ਗਾਰਡ ਕਮਾਂਡਰ ਨੂੰ ਸਾਰਾ ਐਮੂਨੀਸ਼ਨ ਤੇ ਰਾਈਫਲਾਂ ਚੈੱਕ ਕਰਨ ਲਈ ਆਖਿਆ। ਸਭ ਕੁਝ ਠੀਕ ਠਾਕ ਸੀ। ਗੁਰਤੇਜ ਨੇ ਸੀਨੀਅਰ ਗਾਰਡ ਕਮਾਂਡਰ ਨੂੰ ਲੜਨ ਵਾਲੇ ਦੋਵਾਂ ਜਵਾਨਾਂ, ਸੈਕੰਡ ਗਾਰਡ ਕਮਾਂਡਰ ਤੇ ਡਰਾਈਵਰ ਨੂੰ ਗੱਡੀ ਤਿਆਰ ਕਰਨ ਲਈ ਕਿਹਾ ਤਾਂ ਕਿ ਯੂਨਿਟ ਵਿੱਚ ਜਾ ਕੇ ਡਿਊਟੀ ਦੌਰਾਨ ਲੜਨ ਦੀ ਰਿਪੋਰਟ ਸੀਓ ਸਾਹਿਬ ਨੂੰ ਦਿੱਤੀ ਜਾਵੇ ਤੇ ਬਦਲੇ ਵਿੱਚ ਦੂਸਰੇ ਜਵਾਨ ਲਿਆਂਦੇ ਜਾਣ। ਬਿੱਟੂ ਤੇ ਲੜਨ ਵਾਲੇ ਮੁੰਡੇ ਦੀ ਪ੍ਰਮੋਸ਼ਨ ਵੀ ਹੋਣ ਵਾਲੀ ਸੀ। ਕਾਫੀ ਸਮਾਂ ਪਹਿਲਾਂ ਨਵੇਂ ਆਏ ਬਿੱਟੂ ਦਾ ਇੰਜ ਡਿਊਟੀ ਮੌਕੇ ਲੜਨਾ ਤੇ ਡਿਊਟੀ ਅਫਸਰ ਵੱਲੋਂ ਆਪਣੀ ਸਜ਼ਾ ਦੇ ਕੇ ਬਚਾਅ ਕਰਨਾ ਵੀ ਗੁਰਤੇਜ ਨੂੰ ਯਾਦ ਆਇਆ। ਉੱਥੇ ਤਾਂ ਡੰਡੇ ਨਾਲ ਡਿਊਟੀ ਸੀ, ਇੱਥੇ ਹਥਿਆਰਾਂ ਨਾਲ ਸੀ। ਨਤੀਜਾ ਸੋਚ ਕੇ ਗੁਰਤੇਜ ਧੁਰ ਅੰਦਰ ਤਾਈਂ ਕੰਬ ਗਿਆ। ਗੁੱਸੇ ਵਿੱਚ ਜੇ ਕੋਈ ਹਾਦਸਾ ਵਾਪਰ ਜਾਂਦਾ ਤਾਂ ਉਹ ਪੈਨਸ਼ਨ ਤੋਂ ਵੀ ਵਾਂਝਾ ਹੋ ਸਕਦਾ ਸੀ। ਕੋਰਟ ਮਾਰਸ਼ਲ ਤਾਂ ਵੱਟ ਤੇ ਪਿਆ ਸੀ। 20 ਸਾਲ ਦੀ ਕਮਾਈ ਖੂਹ ਵਿੱਚ ਪੈ ਜਾਣੀ ਸੀ। ਗੁਰਤੇਜ ਵੀ ਆਪਣੇ ਟੈਂਟ ਵਿੱਚ ਆ ਕੇ ਯੂਨਿਟ ਜਾਣ ਵਾਸਤੇ ਤਿਆਰ ਹੋਣ ਲੱਗ ਪਿਆ। ਥੋੜ੍ਹੀ ਦੇਰ ਬਾਅਦ ਗਾਰਡ ਕਮਾਂਡਰ ਕਸ਼ਮੀਰ ਸਿੰਘ ਨੇ ਟੈਂਟ ਦੇ ਬਾਹਰ ਆ ਕੇ ਕਿਹਾ, "May I come in, sir?" "ਹਾਂ ਹਾਂ, ਆਓ ਕਸ਼ਮੀਰ ਸਿੰਘ।" ਕਸ਼ਮੀਰ ਸਲੂਟ ਮਾਰ ਕੇ ਅੰਦਰ ਹੋ ਕੇ ਬੋਲਿਆ, "ਸਰ, ਮੇਰੀ ਬੇਨਤੀ ਹੈ ਕਿ ਇਹਨਾਂ ਨੂੰ ਤੁਸੀਂ ਆਪਣੇ ਤੌਰ ਤੇ ਸਜ਼ਾ ਦੇ ਦਿਓ। ਜੇ ਪੇਸ਼ੀ ਹੋ ਗਈ ਤਾਂ ਇਹਨਾਂ ਦਾ ਨੁਕਸਾਨ ਬਹੁਤ ਹੋ ਜਾਣਾ, ਪ੍ਰਮੋਸ਼ਨ ਵੀ ਰੁਕ ਜਾਵੇਗੀ। ਤੁਹਾਨੂੰ ਵੀ ਪਤਾ ਹੈ ਕਿ ਸੀਓ ਸਾਹਿਬ ਅਜਿਹੇ ਮਾਮਲਿਆਂ ਵਿੱਚ ਬਹੁਤ ਸਖਤ ਹੈ।" ਗੁਰਤੇਜ ਦਾ ਜਵਾਬ ਸੁਣਨ ਲਈ ਕਸ਼ਮੀਰ ਸਿੰਘ ਚੁੱਪ ਹੋ ਗਿਆ। "ਕਸ਼ਮੀਰ ਸਿੰਘ, ਇਹਨਾਂ ਤਾਂ ਮੈਨੂੰ ਭੇਜ ਦਿੱਤਾ ਸੀ ਅੱਜ ਹੀ ਪੈਨਸ਼ਨ।" ਬਿੱਟੂ ਤੇ ਗੁਰਤੇਜ ਨੂੰ ਪਹਿਲੀ ਵਾਰ ਗੁੱਸਾ ਆਇਆ ਸੀ। "ਸਰ, ਹੁਣ ਉਹ ਪਛਤਾ ਵੀ ਰਹੇ ਨੇ ਤੇ ਆਖ ਰਹੇ ਹਨ ਕਿ ਸਾਹਿਬ ਜਿਹੜੀ ਮਰਜ਼ੀ ਸਜ਼ਾ ਦੇ ਦੇਣ, ਸਾਨੂੰ ਮਨਜ਼ੂਰ ਹੈ।" ਕਸ਼ਮੀਰ ਸਿੰਘ ਨਹੀਂ ਚਾਹੁੰਦਾ ਸੀ ਕਿ ਉਹਨਾਂ ਨੂੰ ਯੂਨਿਟ ਵਿੱਚ ਲਿਜਾਇਆ ਜਾਵੇ। "ਬੁਲਾ ਉਹਨਾਂ ਨੂੰ," ਕਹਿ ਕੇ ਗੁਰਤੇਜ ਵਰਦੀ ਉਤਾਰਨ ਲੱਗ ਪਿਆ। ਇਸ ਯੂਨਿਟ ਵਿੱਚ ਆ ਕੇ ਆਪਣੀ ਡਿਊਟੀ ਕਰਦਿਆਂ ਗੁਰਤੇਜ ਨੇ ਅੱਜ ਤੱਕ ਕਿਸੇ ਨੂੰ ਕੋਈ ਸਜ਼ਾ ਨਹੀਂ ਸੀ ਦਿੱਤੀ। ਸ਼ਾਇਦ ਉਹ ਵੀ ਜਾਣਦੇ ਸਨ ਕਿ ਸਾਹਿਬ ਨੇ ਮਾੜੀ ਮੋਟੀ ਸਜ਼ਾ ਦੇ ਕੇ ਛੱਡ ਦੇਣਾ, ਪਰ ਇਹ ਉਹਨਾਂ ਦਾ ਭੁਲੇਖਾ ਸੀ। ਗੁਰਤੇਜ ਪੀਟੀ ਡਰੈਸ ਕਰਕੇ ਬਾਹਰ ਆ ਗਿਆ। ਕਸ਼ਮੀਰ ਸਿੰਘ ਨੇ ਵੀ ਦੋਵੇਂ ਜਵਾਨ ਲਿਆ ਕੇ ਉਸ ਦੇ ਸਾਹਮਣੇ ਖੜ੍ਹੇ ਕਰ ਦਿੱਤੇ। "ਤੁਹਾਨੂੰ ਸ਼ਰਮ ਆ ਰਹੀ ਹੈ ਜਾਂ ਨਹੀਂ? ਸਾਹਿਬ ਵਰਗਾ ਸ਼ਰੀਫ ਇੱਕ ਵੀ ਜੇਸੀਓ ਯੂਨਿਟ ਵਿੱਚ ਨਹੀਂ।" ਗੁਰਤੇਜ ਦੇ ਕੁਝ ਬੋਲਣ ਤੋਂ ਪਹਿਲਾਂ ਕਸ਼ਮੀਰ ਸਿੰਘ ਹੀ ਬੋਲਿਆ, "ਮੇਰੀ ਸਜ਼ਾ ਕੱਟ ਲਓਗੇ?" ਗੁਰਤੇਜ ਪੂਰਾ ਗੰਭੀਰ ਸੀ। ਉਹ ਉਹਨਾਂ ਦੇ ਮੂੰਹੋਂ ਸੁਣਨਾ ਚਾਹੁੰਦਾ ਸੀ। "ਜੀ ਸਰ," ਦੋਵੇਂ ਇਕੱਠੇ ਹੀ ਬੋਲੇ। "ਜਾਓ ਫਿਰ ਪਾਣੀ ਵਾਲੀਆਂ ਖਾਲੀ ਬਖਾਲਾਂ ਲਿਆਓ ਚੁੱਕ ਕੇ।" ਉਹ ਦੋਵੇਂ ਬਖਾਲਾਂ ਚੁੱਕ ਲਿਆਏ। "ਹੁਣ ਮੇਰੀ ਗੱਲ ਧਿਆਨ ਨਾਲ ਸੁਣੋ। ਫੌਜ ਵਿੱਚ ਸ਼ੇਰ ਤੇ ਬੱਕਰੀ ਇਕੱਠੇ ਇੱਕੋ ਘਾਟ ਤੇ ਪਾਣੀ ਪੀਂਦੇ ਨੇ। ਇੱਥੇ ਕੋਈ ਘਾਟ ਤਾਂ ਨਹੀਂ। ਤੁਸੀਂ ਇਕੱਲਿਆਂ ਥੱਲਿਓਂ ਸਾਫ਼ ਚਸ਼ਮੇ ਤੋਂ ਪਾਣੀ ਲਿਆ ਕੇ ਪੂਰੀ ਗਾਰਦ ਨੂੰ ਇਸ਼ਨਾਨ ਕਰਾਉਣਾ ਹੈ। ਹੁਣ ਤੁਸੀਂ ਰਸਤੇ ਵਿੱਚ ਲੜ ਕੇ ਮਰ ਵੀ ਜਾਓ, ਮੈਨੂੰ ਕੋਈ ਚਿੰਤਾ ਨਹੀਂ।
ਯੂਨਿਟ ਵਿੱਚ ਰਿਪੋਰਟ ਦੇ ਦਿਆਂਗਾ ਕਿ ਪਾਣੀ ਭਰਨ ਗਏ ਲੜ ਪਏ ਸਨ। ਹਥਿਆਰ ਤੁਹਾਡੇ ਸਾਡੇ ਕੋਲ ਹਨ, ਜੇ ਨਹੀਂ ਤਾਂ ਯੂਨਿਟ ਨੂੰ ਤੁਰ ਪਾਓ। ਚਸ਼ਮੇ ਤੋਂ ਪਾਣੀ ਭਰ ਕੇ ਸਾਰੀ ਗਾਰਦ ਨੂੰ ਨਵ੍ਹਾਉਣ ਦਾ ਮਤਲਬ ਸੀ ਕਿ ਪਹਾੜੀ ਇਲਾਕੇ ਵਿੱਚ ਭਾਰ ਸਮੇਤ 20 ਮੀਲ ਦਾ ਸਫ਼ਰ। ਉਹਨਾਂ ਦੇ ਜਾਣ ਤੋਂ ਬਾਅਦ ਗੁਰਤੇਜ ਨੇ ਕਸ਼ਮੀਰ ਸਿੰਘ ਨੂੰ ਲੰਗਰ ਵਾਲੇ ਬਾਲਣ ਵਿੱਚੋਂ ਦੋ ਸੋਟੇ ਲਿਆਉਣ ਲਈ ਕਿਹਾ। ਕਸ਼ਮੀਰ ਸਿੰਘ ਨੇ ਵੀ ਗੁਰਤੇਜ ਦੀ ਭਲਮਾਨਸੀ ਹੀ ਵੇਖੀ ਸੀ, ਗੁੱਸਾ ਨਹੀਂ। 15 ਕੁ ਮਿੰਟਾਂ ਵਿੱਚ ਅੱਗੇ ਪਿੱਛੇ ਪਾਣੀ ਦੀਆਂ ਭਰੀਆਂ ਬਖਾਲਾਂ ਚੁੱਕੀ ਆਉਂਦੇ ਦੋਵੇਂ ਨਜ਼ਰ ਪਏ। ਨੇੜੇ ਆ ਕੇ ਉਹ ਬਖਾਲਾਂ ਉਤਾਰਨ ਹੀ ਲੱਗੇ ਸਨ ਕਿ ਗੁਰਤੇਜ ਨੇ ਰੋਕਦਿਆਂ ਕਿਹਾ, ਬਖਾਲਾਂ ਉਤਾਰਨੀਆਂ ਨਹੀਂ, ਦੌੜ ਕੇ ਚੱਲ। ਇੱਕ ਪਾਸੇ ਸੋਟੇ ਸਮੇਤ ਕਸ਼ਮੀਰ ਸਿੰਘ ਨੂੰ ਖੜ੍ਹਾ ਕਰ ਦਿੱਤਾ, ਇੱਕ ਪਾਸੇ ਗੁਰਤੇਜ ਆਪ ਖਲੋ ਗਿਆ। ਭਰੀਆਂ ਬਖਾਲਾਂ ਨਾਲ ਉਤਰਾਈ ਚੜ੍ਹਾਈ ਨੇ ਦੋਵਾਂ ਦੀਆਂ ਵਰਦੀਆਂ ਵਗਦੇ ਪਸੀਨੇ ਨੇ ਗੜੁੱਚ ਕਰ ਦਿੱਤੀਆਂ। 15 ਮਿੰਟ ਵਿੱਚ ਹੀ ਉਹ ਦੋਵੇਂ ਔਖੇ ਔਖੇ ਤੁਰਨ ਲੱਗ ਪਏ। ਬਖਾਲਾਂ ਥੱਲੇ ਰੱਖ ਦਿਓ, ਥੱਲੇ ਪੈਰਾਂ ਭਾਰ ਬੈਠ ਜਾਓ। ਅੱਜ ਤੁਹਾਨੂੰ ਲੜਾਈ ਵੇਲੇ ਦੁਸ਼ਮਣ ਨੂੰ ਧੋਖਾ ਦੇਣ ਵਾਲੀਆਂ ਚਾਲਾਂ ਯਾਦ ਕਰਾਉਂਦਾ ਹਾਂ, ਜੋ ਤੁਸੀਂ ਸੈਂਟਰ ਵਿੱਚ ਵੀ ਸਿੱਖੀਆਂ ਹੋਣਗੀਆਂ। ਡੱਡੂ ਚਾਲ ਸ਼ੁਰੂ ਕਰੋ। ਦੂਸਰਾ ਹੁਕਮ ਸੀ ਲੁੜਕਣੀ ਚਾਲ, ਫਿਰ ਕੂਹਣੀਆਂ ਭਾਰ ਕਰਾਲਿੰਗ। ਸਾਹੋ ਸਾਈ ਹੋਇਆਂ ਨੂੰ ਵੇਖ ਕੇ ਗੁਰਤੇਜ ਨੂੰ ਤਰਸ ਵੀ ਆ ਰਿਹਾ ਸੀ, ਪਰ ਗੁੱਸਾ ਘੱਟ ਨਹੀਂ ਸੀ ਹੋ ਰਿਹਾ। ਰੋਕ ਕੇ ਫਿਰ ਬਖਾਲਾਂ ਚੁੱਕਣ ਨੂੰ ਕਿਹਾ। 2-3 ਬੈਠਕਾਂ ਤੋਂ ਬਾਅਦ ਦੂਸਰੇ ਨੇ ਬਖਾਲ ਥੱਲੇ ਰੱਖ ਕੇ ਹਫਤਿਆਂ ਆਖਿਆ, ਆਹ ਭਾਵੇਂ ਗੋਲੀ ਮਾਰ ਦਿਓ, ਹੁਣ ਨਹੀਂ ਹਿੰਮਤ ਤੁਰਨ ਦੀ। ਬਿੱਟੂ ਚੀੜਾ ਨਿਕਲਿਆ, ਟਸ ਤੋਂ ਮਸ ਨਹੀਂ ਹੋਇਆ। ਗੁਰਤੇਜ ਨੇ ਬਿੱਟੂ ਨੂੰ ਵੀ ਬਖਾਲ ਥੱਲੇ ਰੱਖਣ ਲਈ ਆਖ ਦੋਵਾਂ ਨੂੰ ਆਰਾਮ ਨਾਲ ਖਲੋਣ ਲਈ ਆਖਿਆ, ਮੇਰੀ ਤੁਹਾਡੇ ਨਾਲ ਕੋਈ ਦੁਸ਼ਮਣੀ ਨਹੀਂ, ਤੁਸੀਂ ਮੇਰੇ ਛੋਟੇ ਭਰਾਵਾਂ ਵਰਗੇ ਹੋ। ਫੌਜ ਕੱਚੇ ਧਾਗੇ ਨਾਲ ਬੱਝੀ ਹੋਈ ਹੈ, ਇੰਜ ਤਾਂ ਵੱਖੋ ਵੱਖਰੇ ਸੂਬਿਆਂ ਦੇ ਜਵਾਨ ਆਪੋ ਵਿੱਚ ਹੀ ਲੜ ਕੇ ਮਰ ਜਾਣਗੇ। ਕਮਲਿਓ, ਕੋਈ ਪੈਲੀ ਬੰਨਾ ਵੰਡਣਾ ਸੀ, ਜੇ ਕੁਝ ਵਾਪਰ ਜਾਂਦਾ ਫਿਰ ਮੈਂ ਤਾਂ ਪਾ ਲਈ ਸੀ ਪੈਨਸ਼ਨ। ਗੁਰਤੇਜ ਦੇ ਬੋਲਾਂ ਵਿੱਚ ਥੋੜ੍ਹੀ ਨਰਮੀ ਸੀ। ਕਸ਼ਮੀਰ ਸਿੰਘ ਨੂੰ ਗਾਰਦ ਦੇ ਟੈਂਟ ਵਿੱਚ ਜਾਣ ਲਈ ਕਹਿ ਕੇ ਗੁਰਤੇਜ ਨੇ ਦੋਵਾਂ ਨੂੰ ਆਪਣੇ ਟੈਂਟ ਵਿੱਚ ਆਉਣ ਲਈ ਆਖਿਆ। ਮੰਜੀ ਤੇ ਬਿਠਾ ਕੇ ਪਹਿਲਾਂ ਦੋਵਾਂ ਨੂੰ ਮਟਕੇ ਵਿੱਚੋਂ ਪਾਣੀ ਪਿਆਇਆ। ਦੋਵੇਂ ਚੁੱਪ ਸਨ, ਜਿਵੇਂ ਬੋਲਣ ਲਈ ਉਹਨਾਂ ਕੋਲੋਂ ਸ਼ਬਦ ਮੁੱਕ ਗਏ ਹੋਣ। ਪਹਿਲੀ ਗੱਲ ਤਾਂ ਕਿਸੇ ਨੂੰ ਲੜਨਾ ਚਾਹੀਦਾ ਹੀ ਨਹੀਂ, ਪਰ ਤੁਸੀਂ ਇੱਕੋ ਸੂਬੇ ਦੇ ਹੋ ਕੇ ਮਰਨ ਮਾਰਨ ਤੇ ਉਤਾਰੂ ਹੋਏ ਬੈਠੇ ਸੀ। ਮੇਰੀ ਸਜ਼ਾ ਤੁਹਾਡੇ ਤੋਂ ਝੱਲ ਨਹੀਂ ਹੋਈ। ਗੁਰਤੇਜ ਨੇ ਛੋਟੇ ਮੇਜ਼ ਤੇ ਗੁਟਕਾ ਸਾਹਿਬ ਫੜ ਕੇ ਕਿਹਾ, ਗੁਰੂ ਗ੍ਰੰਥ ਸਾਹਿਬ ਜੀ ਦੀ ਕਸਮ ਖਾਓ ਕਿ ਅੱਗੇ ਤੋਂ ਕਦੇ ਵੀ ਲੜੋਗੇ ਨਹੀਂ। ਸਰ, ਮੈਂ ਕਸਮ ਖਾਂਦਾ ਹਾਂ ਕਿ ਜਿੰਨਾ ਚਿਰ ਤੁਸੀਂ ਇੱਥੇ ਹੋ ਨਹੀਂ ਲੜਾਂਗਾ। ਬਿੱਟੂ ਹੀ ਬੋਲਿਆ, ਪਤਾ ਨਹੀਂ ਕਿਸ ਗੱਲ ਦਾ ਗੁੱਸਾ ਸੀ। ਖਾਸ ਗੱਲ ਗੁਰਤੇਜ ਨੇ ਨੋਟ ਕੀਤੀ ਕਿ ਬਿੱਟੂ ਨੇ ਅੱਜ ਡੈਡੀ ਦੀ ਥਾਂ ਪਹਿਲੀ ਵਾਰ ਸਰ ਆਖਿਆ। ਇਹਦਾ ਮਤਲਬ ਇਹ ਹੋਇਆ ਕਿ ਮੇਰੇ ਜਾਣ ਮਗਰੋਂ ਵੀ ਝੋਟੇ ਵਾਲਾ ਵੈਰ ਨਹੀਂ ਛੱਡੋਗੇ। ਗੁਰਤੇਜ ਨੇ ਗੁਟਕਾ ਸਾਹਿਬ ਸਟੂਲ ਉੱਤੇ ਰੱਖ ਦਿੱਤਾ। ਬਿੱਟੂ ਪੁੱਤਰ, ਰਿਸ਼ਤੇ ਬਣਾਉਣੇ ਤਾਂ ਬੜੇ ਸੌਖੇ ਨੇ, ਪਰ ਨਿਭਾਉਣੇ ਬਹੁਤ ਔਖੇ ਨੇ। ਅਸੀਂ ਪੂਰੇ ਮੁਲਕ ਦੇ ਵੱਖ-ਵੱਖ ਸੂਬਿਆਂ 'ਚੋਂ ਫੌਜ ਵਿੱਚ ਆਏ ਭਰਾਵਾਂ ਵਾਂਗ ਰਹਿੰਦੇ ਹਾਂ। ਗੁਰਤੇਜ ਨੇ ਆਪਣੇ ਢੰਗ ਨਾਲ ਸਮਝਾਉਣ ਦੀ ਕੋਸ਼ਿਸ਼ ਕੀਤੀ। ਦਰਅਸਲ ਗੁਰਤੇਜ ਬਿੱਟੂ ਨਾਲ ਦਿਲੋਂ ਜੁੜਿਆ ਹੋਇਆ ਸੀ, ਪਰ ਫੌਜੀ ਅਨੁਸ਼ਾਸਨ ਕਾਇਮ ਰੱਖਣਾ ਵੀ ਜ਼ਰੂਰੀ ਸੀ।
ਠੀਕ ਹੈ ਡੈਡੀ, ਨਹੀਂ ਲੜਾਂਗੇ। ਬਿੱਟੂ ਜਲਦੀ ਹੀ ਸਮਝ ਗਿਆ। ਰੱਖੋ ਫਿਰ ਗੁਟਕਾ ਸਾਹਿਬ ਉੱਤੇ ਹੱਥ। ਗੁਰਤੇਜ ਦੇ ਆਖਦਿਆਂ ਹੀ ਦੋਵਾਂ ਨੇ ਹੱਥ ਰੱਖ ਦਿੱਤੇ। ਪਾਓ ਜੱਫੀ ਖੜ੍ਹੇ ਹੋ ਕੇ ਤੇ ਜਾਓ ਆਪਣੇ ਟੈਂਟ ਵਿੱਚ। ਆਖਦਿਆਂ ਗੁਰਤੇਜ ਦਾ ਗੱਚ ਭਰ ਆਇਆ, ਪਰ ਉਸਨੇ ਪਤਾ ਨਹੀਂ ਲੱਗਣ ਦਿੱਤਾ। ਰਿਕਾਰਡ ਵਿੱਚ ਜਾਣ ਤੋਂ 2 ਦਿਨ ਪਹਿਲਾਂ ਹੀ ਗੋਲਾ ਭੰਡਾਰ ਤੋਂ ਗੁਰਤੇਜ ਦੀ ਬਦਲੀ ਕਰ ਦਿੱਤੀ ਗਈ। ਕਸ਼ਮੀਰ ਸਿੰਘ ਨੂੰ ਕਹਿ ਕੇ ਬਿੱਟੂ ਤੇ ਦੂਸਰਾ ਜਵਾਨ ਗਨਮੈਨ ਵਜੋਂ ਗੱਡੀ ਵਿੱਚ ਬੈਠ ਕੇ ਗੁਰਤੇਜ ਨੂੰ ਯੂਨਿਟ ਵਿੱਚ ਛੱਡਣ ਆਏ। ਡਿਊਟੀ ਤੇ ਵਾਪਸ ਮੁੜਨ ਲੱਗਿਆਂ ਦੋਵਾਂ ਨੂੰ ਗੁਰਤੇਜ ਨੇ ਪਾਸੇ ਨਾਲ ਘੁੱਟਦਿਆਂ ਭਰੀਆਂ ਅੱਖਾਂ ਨਾਲ ਕਿਹਾ, ਗੁਰੂ ਦਾ ਤੇ ਮੇਰਾ ਵਿਸ਼ਵਾਸ ਨਾ ਤੋੜਿਓ। ਤੁਰਨ ਲੱਗਿਆਂ ਦੋਵਾਂ ਦੀਆਂ ਅੱਖਾਂ ਹੰਝੂਆਂ ਨਾਲ ਤਰ ਸਨ। ਵਰਤਮਾਨ ਵਿੱਚ ਪਰਤ ਕੇ ਗੁਰਤੇਜ ਸਿੰਘ ਨੇ ਮਹਿਸੂਸ ਕੀਤਾ ਕਿ ਪੈਨਸ਼ਨ ਆ ਕੇ ਉਹ ਸੂਬਾ ਸਰਕਾਰ ਦੀ ਨੌਕਰੀ ਤੋਂ ਵੀ ਸੇਵਾ ਮੁਕਤ ਹੋ ਗਿਆ ਸੀ। ਬਿੱਟੂ ਦਾ ਫੋਨ ਵੀ 21 ਸਾਲਾਂ ਬਾਅਦ ਆਇਆ ਸੀ। ਵਾਅਦੇ ਮੁਤਾਬਕ ਹਰੇਕ ਐਤਵਾਰ ਉਸ ਦਾ ਫੋਨ ਆਉਂਦਾ ਰਿਹਾ। ਕਮਲਜੀਤ ਤੇ ਬਿੱਟੂ ਕਦੀ ਬਾਪੂ ਬੇਬੇ ਤੇ ਕਦੇ ਮੰਮੀ ਡੈਡੀ ਸੰਬੋਧਨ ਹੋ ਕੇ ਗੱਲ ਕਰਦੇ। ਬਿੱਟੂ ਦੇ ਬੱਚੇ ਵੀ ਜਵਾਨ ਹੋ ਗਏ ਸਨ। ਇਸ ਅਰਸੇ ਦੌਰਾਨ ਬਿੱਟੂ ਦੇ ਜਨਮਦਾਤੇ ਆਪਣੀ ਆਪਣੀ ਅਹੁਦ ਪੂਰੀ ਕਰਕੇ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਸਨ। ਬਿੱਟੂ ਵੀਡੀਓ ਕਾਲ ਕਰਦਾ ਕਈ ਵਾਰ ਭਾਵੁਕ ਹੋ ਕੇ ਆਖਦਾ, ਮੈਨੂੰ ਹਮੇਸ਼ਾ ਇਹੀ ਮਹਿਸੂਸ ਹੁੰਦਾ ਹੈ ਕਿ ਮੇਰੇ ਮਾਤਾ-ਪਿਤਾ ਜਿਉਂਦੇ ਹਨ। ਇੱਕ ਐਤਵਾਰ ਬਿੱਟੂ ਦਾ ਫੋਨ ਸੀ। ਬਾਪੂ ਤਕੜਾ, ਮੇਰੀ ਗੱਲ ਧਿਆਨ ਨਾਲ ਸੁਣ। ਤੇਰੇ ਵਿੱਚੋਂ ਮੈਂ ਪਿਓ ਵੇਖਿਆ ਹੀ ਨਹੀਂ, ਤੈਨੂੰ ਪਿਓ ਮੰਨਿਆ ਵੀ ਹੈ। ਪੰਜਾਬ ਵਿੱਚ ਮੇਰੇ ਬਹੁਤ ਸਾਰੇ ਰਿਸ਼ਤੇਦਾਰ ਹਨ, ਪਰ ਮੈਂ ਤੇਰੇ ਤੋਂ ਵੱਧ ਕਿਸੇ ਉੱਤੇ ਯਕੀਨ ਨਹੀਂ ਕਰ ਸਕਦਾ। ਤੇਰੀ ਪੋਤਰੀ ਦੇ ਰਿਸ਼ਤੇ ਦੀ ਗੱਲ ਚੱਲ ਰਹੀ ਹੈ। ਇੱਥੇ ਰਹਿੰਦਾ ਮੁੰਡਾ ਜੱਟ ਪਰਿਵਾਰ ਨਾਲ ਸੰਬੰਧਿਤ ਹੈ। ਮੈਂ ਚਾਹੁੰਦਾ ਹਾਂ ਕਿ ਤੂੰ ਖੁਦ ਜਾ ਕੇ ਪਤਾ ਕਰਕੇ ਜੋ ਕੁਝ ਮੁੰਡੇ ਬਾਰੇ ਦੱਸਿਆ ਜਾ ਰਿਹਾ ਕੀ ਉਹ ਸੱਚ ਹੈ। ਤੁਸੀਂ ਉਸਦੇ ਮਾਤਾ-ਪਿਤਾ ਨੂੰ ਸਿਰਫ ਇਹੀ ਕਹਿਣਾ ਹੈ ਕਿ ਕੱਲ੍ਹ ਨੂੰ ਸਾਡੀ ਧੀ ਨੂੰ ਕੋਈ ਮਿਹਣਾ ਨਾ ਵੱਜੇ। ਹੁਣ ਬਿੱਟੂ ਤੇ ਕਮਲਜੀਤ ਬਹੁਤੀ ਵਾਰ ਉਹਨਾਂ ਨੂੰ ਬੇਬੇ ਬਾਪੂ ਕਹਿਣ ਲੱਗ ਪਏ ਸਨ। ਗੁਰਤੇਜ ਨੇ ਆਪਣਾ ਫਰਜ਼ ਨਿਭਾਉਂਦੇ ਹੋਏ ਪਹੁੰਚ ਕੀਤੀ। ਜਾਇਦਾਦ ਬਾਰੇ ਜਾਣਕਾਰੀ ਸਹੀ ਸੀ। ਜਦੋਂ ਗੱਲ ਚੱਲ ਰਹੀ ਸੀ ਤਾਂ ਆਪਣੇ ਬਜ਼ੁਰਗ ਪਿਤਾ ਨੂੰ ਅੰਦਰ ਆਉਂਦੇ ਵੇਖ ਕੇ ਬਿੱਟੂ ਦਾ ਬਣਨ ਵਾਲਾ ਕੁੜਮ ਗੁਰਤੇਜ ਨੂੰ ਹੌਲੀ ਦੇਣੇ ਬੋਲਿਆ, ਤੁਹਾਨੂੰ ਪਤਾ ਹੈ ਕਿ ਬਜ਼ੁਰਗ ਪੁਰਾਣੇ ਖਿਆਲਾਂ ਦੇ ਹਨ, ਇਹਨਾਂ ਸਾਹਮਣੇ ਕੋਈ ਗੱਲ ਨਾ ਕਰਨਾ। ਗੁਰਤੇਜ ਸੋਚ ਰਿਹਾ ਸੀ ਕਿ ਵੱਡੇ ਤਾਂ ਸਗੋਂ ਚੰਗੀ ਸਲਾਹ ਦਿੰਦੇ ਨੇ। ਬਜ਼ੁਰਗ ਥੋੜ੍ਹੀ ਦੇਰ ਬੈਠ ਕੇ ਫਿਰ ਬਾਹਰ ਚਲਾ ਗਿਆ। ਗੁਰਤੇਜ ਨੂੰ ਬੀਬੀ ਦਾ ਕਿਹਾ ਅਖਾਣ ਯਾਦ ਆ ਗਿਆ, ਲੱਸੀ ਵੀ ਮੰਗਣ ਜਾਣਾ ਤੇ ਭਾਂਡਾ ਵੀ ਲੁਕਾਉਣਾ। ਬਿੱਟੂ ਦੀ ਧੀ ਯਾਨੀ ਗੁਰਤੇਜ ਦੀ ਮੂੰਹ ਬੋਲੀ ਪੋਤਰੀ ਦਾ ਰਿਸ਼ਤਾ ਤੈਅ ਹੋ ਗਿਆ। ਠਾਕਾ ਸਥਾਨਕ ਸ਼ਹਿਰ ਦੇ ਇੱਕ ਵੱਡੇ ਹੋਟਲ ਵਿੱਚ ਸੀ। ਬਿੱਟੂ ਨਹੀਂ ਆ ਸਕਿਆ। ਜੋ ਸਤਿਕਾਰ ਗੁਰਤੇਜ ਅਤੇ ਉਸ ਦੀ ਪਤਨੀ ਨੂੰ ਉਸ ਮੌਕੇ ਨੂੰਹ ਕਮਲਜੀਤ ਨੇ ਦਾਦੇ ਦਾਦੀ ਵਜੋਂ ਦਿੱਤਾ, ਉਹ ਰਿਸ਼ਤਿਆਂ ਦੀ ਪਾਕੀਜ਼ਗੀ ਸੀ ਜੋ ਸ਼ਬਦਾਂ ਵਿੱਚ ਬਿਆਨ ਨਹੀਂ ਕੀਤੀ ਜਾ ਸਕਦੀ। ਨੂੰਹ ਰਾਣੀ ਕਮਲਜੀਤ ਨੇ ਬਤੌਰ ਲੜਕੀ ਦਾ ਦਾਦਾ ਦਾਦੀ ਹਰ ਗੱਲ ਉਹਨਾਂ ਤੋਂ ਪੁੱਛ ਕੇ ਕੀਤੀ। ਲਾਈਵ ਜੁੜਿਆ ਬਿੱਟੂ ਕਹਿ ਰਿਹਾ ਸੀ, ਜਦੋਂ ਮੇਰਾ ਪਿਓ ਤੇ ਮਾਂ ਹਾਜ਼ਰ ਹੈ ਫਿਰ ਮੈਨੂੰ ਕਾਹਦਾ ਫਿਕਰ ਆ।
ਮੁੰਡੇ ਦਾ ਪਰਿਵਾਰ ਇਸ ਮੂੰਹ ਬੋਲੇ ਰਿਸ਼ਤੇ ਨੂੰ ਮਹਿਸੂਸ ਕਰਦਾ ਹੈਰਾਨ ਸੀ। ਠੀਕ ਇੱਕ ਸਾਲ ਬਾਅਦ ਬਿੱਟੂ ਆਪਣੀ ਬੇਟੀ ਦੇ ਵਿਆਹ ਵਾਸਤੇ ਪਰਿਵਾਰ ਸਮੇਤ ਪੰਜਾਬ ਆਇਆ। ਗੁਰਤੇਜ ਵੀ ਪਰਿਵਾਰ ਸਮੇਤ ਪਹੁੰਚ ਗਿਆ। ਪੋਤਰੀ ਸੰਦੀਪ ਦੀ ਬਰਾਤ ਆ ਗਈ। ਸਮਾਜਿਕ ਤੌਰ ਤੇ ਗੁਰਤੇਜ ਇਹ ਸੋਚ ਕੇ ਥੋੜ੍ਹਾ ਪਿੱਛੇ ਜਿਹੇ ਖਲੋਤਾ ਹੋਇਆ ਸੀ ਕਿ ਪਿਤਾ ਨਾ ਹੋਣ ਦੀ ਸੂਰਤ ਵਿੱਚ ਪਰਿਵਾਰ ਵਿੱਚੋਂ ਚਾਚੇ ਦੀ ਮਿਲਣੀ ਕਰਵਾਈ ਜਾਂਦੀ ਹੈ। ਕੁੜਮਾਂ ਦੀ ਮਿਲਣੀ ਤੋਂ ਬਾਅਦ ਮਾਮੇ ਅਤੇ ਚਾਚੇ ਦੀ ਮਿਲਣੀ ਹੋਈ। ਜਦੋਂ ਦਾਦੇ ਦੀ ਮਿਲਣੀ ਵਾਸਤੇ ਆਵਾਜ਼ ਆਈ ਤਾਂ ਬਿੱਟੂ ਆਪਣੇ ਸੁਭਾਅ ਅਨੁਸਾਰ ਉੱਚੀ ਦੇਣੇ ਬੋਲਿਆ, ਬਾਪੂ ਕਿੱਥੇ ਆ? ਇੱਧਰ ਆ। ਜੇ ਮੇਰਾ ਪਿਓ ਹੈ ਤਾਂ ਦਾਦੇ ਵਾਲੇ ਫਰਜ਼ ਵੀ ਨਿਭਾ। ਇੱਕ ਓਪਰੇ ਸ਼ਖਸ ਨੂੰ ਬਿੱਟੂ ਵੱਲੋਂ ਕਹੇ ਸ਼ਬਦ ਸੁਣ ਕੇ ਪਿੰਡ ਦੇ ਲੋਕ ਅਤੇ ਰਿਸ਼ਤੇਦਾਰ ਹੱਕੇ ਬੱਕੇ ਰਹਿ ਗਏ ਸਨ। ਇੰਜ ਹੀ ਬਿੱਟੂ ਤੇ ਕਮਲਜੀਤ ਨੇ ਪੋਤਰੇ ਮਨਦੀਪ ਦੇ ਵਿਆਹ ਵੇਲੇ ਵੀ ਗੁਰਤੇਜ ਦੇ ਸਾਰੇ ਪਰਿਵਾਰ ਨੂੰ ਸਨਮਾਨ ਦਿੱਤਾ। ਬਿੱਟੂ ਤੇ ਕਮਲਜੀਤ ਵੱਲੋਂ ਰੁਕਣ ਲਈ ਜ਼ੋਰ ਪਾਉਣ ਦੇ ਬਾਵਜੂਦ ਮਜਬੂਰੀ ਕਰਕੇ ਗੁਰਤੇਜ ਦੇ ਪਰਿਵਾਰ ਨੇ ਮੁੜਨਾ ਸੀ। ਬੂੰਦੀ ਵਾਲਾ ਡੱਬਾ ਗੱਡੀ ਵਿੱਚ ਰੱਖ ਕੇ ਬਿੱਟੂ ਕਹਿ ਰਿਹਾ ਸੀ, ਬਾਪੂ ਮੈਂ ਪੈਨਸ਼ਨ ਕਿਵੇਂ ਆਇਆ? ਹਾਲੇ ਸਾਰੀਆਂ ਗੱਲਾਂ ਕਰਨੀਆਂ ਨੇ। ਸਾਰੇ ਕੰਮ ਸਮੇਟ ਕੇ ਵਾਪਸ ਮੁੜਨ ਤੋਂ ਪਹਿਲਾਂ ਅਸੀਂ ਆਵਾਂਗੇ। ਕਿਸੇ ਦਿਨ ਰੱਜ ਕੇ ਗੱਲਾਂ ਕਰਾਂਗੇ। ਵਾਪਸ ਆਉਂਦਿਆਂ ਗੁਰਤੇਜ ਦੀਆਂ ਨੂੰਹਾਂ ਆਪਣੇ ਡੈਡੀ ਦੇ ਮੂੰਹੋਂ ਬੋਲੇ ਨੂੰਹ ਪੁੱਤ ਅਤੇ ਪੋਤੇ ਪੋਤੀ ਦੀਆਂ ਸਿਫਤਾਂ ਕਰਦਿਆਂ ਆਖ ਰਹੀਆਂ ਸਨ, ਡੈਡੀ ਸਾਨੂੰ ਤੁਹਾਡੇ ਤੇ ਫਖਰ ਹੈ। ਵਰਤਮਾਨ ਵਿੱਚ ਤਾਂ ਗੂੜ੍ਹੇ ਰਿਸ਼ਤੇ ਵੀ ਮਿਲਣ ਗਿਲਣ ਤੋਂ ਪਾਸਾ ਵੱਟਦੇ ਜਾ ਰਹੇ ਨੇ। ਲੋਕ ਇੰਨੇ ਸਵਾਰਥੀ ਹੋ ਗਏ ਹਨ ਕਿ ਆਖਦੇ ਨੇ ਅਸੀਂ ਆਵਾਂਗੇ ਤਾਂ ਕੀ ਦਿਓਗੇ ਤੇ ਤੁਸੀਂ ਆਓਗੇ ਤਾਂ ਕੀ ਲਿਆਓਗੇ। ਧੰਨਵਾਦ।